ਡੇਢ ਸੌ ਦਾ ਤੇਲ ਪਵਾ ਲਿਆ ਲੱਗੇ ਆ ਸਪਲੈਂਡਰ 'ਚ, ਤੇ ਨਾਲ ਆ ਆਪਣੇ ਵੀਰ ਹੈਪੋ ਤੇ ਗੁਰਦੀਪ ਸਿੰਘ। ਬਰਸੀ ਚੱਲੇ ਆ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੇ, ਗਊਆਂ ਵਾਲੇ ਬਾਬਾ ਜੀ ਦੇ। ਆਪਣਾ ਭਰਾ ਰਣਜੀਤ ਵੀ ਆ ਗਿਆ ਵਾ ਗੁੰਨੋਵਾਲ ਤੋਂ, ਤੇ ਭਰਾ ਬੜਾ ਪਿਆਰਾ ਗਾਉਂਦਾ ਵਾ ਭਰਾ, ਤੇ ਵੇਖੋ ਪ੍ਰਮਾਤਮਾ ਮੇਲ ਕਰਾਉਂਦਾ ਵਾ ਯਾਰਾਂ ਦੇ ਯਾਰਾਂ ਦੇ ਨਾਲ। ਹੋਰ ਠੀਕ ਠਾਕ ਭਾਜੀ? ਪੈਸੇ ਦੇ ਦੇ ਨਾ ਮੈਂ।
ਆਹੋ, ਪੰਜ ਸੌ ਬਣਾਇਆ।
ਬਾਕੀ ਪੈਸੇ ਹੋਰ ਭਰਾ। ਮਹਾਂਪੁਰਖ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੀ ਬਰਸੀ ਤੇ ਜਾ ਰਹੇ। ਪਾ ਦੇ ਯਾਰ ਕੋਈ ਨੀ। ਬਰਸੀ ਤੇ ਜਾ ਰਹੇ ਤੇ ਭਰਾ ਮਿਲਿਆ ਵਾ ਜੰਡਿਆਲੇ ਵਾਲੇ ਪੈਟਰੋਲ ਪੰਪ ਤੇ, ਰਣਜੀਤ ਭਰਾ ਦਾ ਨਾਂ ਆ, ਬੜਾ ਸੋਹਣਾ ਭਰਾ ਗਾਉਂਦਾ ਵਾ, ਤੇ ਹੁਣ ਵੀ ਸਤਸੰਗ ਤੇ ਚੱਲਿਆ ਭਰਾ ਮੇਰਾ। ਮਾਲਕ ਚੜ੍ਹਦੀ ਕਲਾ ਦੇ ਤਰੱਕੀਆਂ ਬਖਸ਼ੇ। ਮਿਲਦੇ ਆ ਫਿਰ। ਹੈਂ, ਹੋਰ ਫਿਰ ਹੁਣ ਜੰਡਿਆਲਾ ਗੁਰੂ ਤੇ ਮੰਡੀ ਲਾਗੇ ਪਹੁੰਚ ਗਏ ਆ।
ਠੀਕ ਹੈ ਜੀ।
ਤੇਲ ਪਵਾ ਲਿਆ ਆਪਾਂ ਡੇਢ ਸੌ ਡੇਢ ਸੌ ਦਾ ਪਾਇਆ ਸੀ ਨਾ ਓਏ ਉਹਨੇ। ਬੋਲੇ ਸੋ ਨਿਹਾਲ। ਸੰਗਤਾਂ ਜਾ ਰਹੀਆਂ ਵਾ ਮਹਾਂਪੁਰਖ ਗਊਆਂ ਵਾਲੇ ਬਾਬਾ ਜੀ ਬਾਬਾ ਪਾਲਾ ਸਿੰਘ ਜੀ ਦੀ ਅੱਠਵੀਂ ਬਰਸੀ ਆ ਅੱਜ, ਤੇ ਜਾ ਰਹੇ ਆ ਬਾਬਾ ਕਾਲਾ ਸਾਹਿਬ। ਬਰਸੀ ਕੱਲ੍ਹ ਆ ਗਿਆਰਾਂ ਤਰੀਕ ਨੂੰ। ਮੈਂ, ਮੇਰਾ ਭਰਾ ਗੁਰਜੀਤ, ਛੋਟਾ ਨਾਂ ਆ ਰਾਂਝਾ, ਪਰ ਰਾਂਝਾ ਨਹੀਂ ਬਹਾਨਾ, ਆਪਾਂ ਸੂਰਮੇ ਬਹਾਨਾ ਆ। ਤੇ ਦਮਾਲੇ ਸਜਾਏ, ਦੋਵੇਂ ਸਗੇ ਭਰਾ ਵਾ, ਹੈਪੋ ਤੇ ਗੁਰਦੀਪ ਸਿੰਘ, ਤੇ ਜਾ ਰਹੇ ਆ। ਹਨੇਰਾ ਸੀ ਤੇ ਮੈਂ ਕਿਹਾ ਚਲੋ ਯਾਰ ਦਰਸ਼ਨ ਕਰਕੇ ਆਈਏ, ਤੇ ਆਪਾਂ ਦਰਸ਼ਨ ਕਰਨ ਚੱਲੇ ਆ ਮਹਾਂਪੁਰਖ ਗਊਆਂ ਵਾਲੇ ਬਾਬਾ ਜੀ ਦੇ ਬਰਸੀ ਤੇ ਚੱਲੇ ਆ ਬਾਬਾ ਕਾਲਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਬੰਦ। ਲੈ ਵੀ ਆ ਜੇ ਸਤਵਾਂ ਗੋਲਡ ਕਬੱਡੀ ਕੱਪ ਬਾਬਾ ਮਹਾਂਪੁਰਖ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ, ਤੇ ਆਹ ਰੌਣਕਾਂ ਰਾਤ ਦੀਆਂ ਤੁਹਾਨੂੰ ਵਿਖਾਉਣੇ ਆ, ਆਜੋ। ਵਾਟਰਿਆ ਉੱਤੇ ਤੇ ਸਰਦਾਈ ਲਿਖਿਆ ਵਾ ਕਿ ਕੱਲ ਸਰਦਾਈ ਚੱਲਣੀ ਆ। ਕੋਈ ਨਹੀਂ।
ਆ ਜਾ। ਉਹ ਇੱਥੇ ਸਗੋਂ ਹੈਪੂ ਨੂੰ ਕਹ ਇੱਥੇ ਲਿਆ ਮੋਟਰਸਾਈਕਲ, ਇੱਥੇ ਲੰਗਰ ਛਕ ਲਿਆ, ਉਹ ਲੱਗਾ ਗਾੜੀ। ਰੋਜਾ ਰਾਹ ਇੱਧਰ ਵੇਨੇ ਪਹਿਲਾਂ।
ਬਾਪੇ ਸਭ ਜੀਵਾ। ਰਾਗ ਭੈਰੋ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਉ ਮੇਰੇ ਅੰਤ ਹੋਏ ਸਖਾਈ।
ਹੈਪੂ ਨੂੰ ਕਹ ਲੈ ਆ ਮੋਟਰਸਾਈਕਲ। ਹੈਪੋ, ਲੈ ਆ ਮੋਟਰਸਾਈਕਲ। ਓਏ ਦੇਸੀ ਘਿਓ ਦੀਆਂ ਚੱਲਣ ਜਲੇਬਾਂ। ਜਾਣਾ ਵਾ।
ਵੇਖ ਲਓ। ਅਮਨ ਵੀਰ ਖਲਹਿਰਾ ਸਾਹਿਬ।
ਗਰਮਾ ਗਰਮ ਹੈਲੋ, ਗਰਮਾ ਗਰਮ ਪ੍ਰਸ਼ਾਦਾ।
ਆਜੋ ਵਾਹਿਗੁਰੂ ਜੀ, ਤੰਦੂਰੀ ਫੁਲਕਾ, ਰੁਮਾਲੀ ਫੁਲਕਾ ਛਕ ਕੇ ਵਾਹਿਗੁਰੂ ਜੀ ਗਰਮਾ ਗਰਮ ਪ੍ਰਸ਼ਾਦ।
ਗਊਆਂ ਵਾਲੇ ਬਾਬਾ ਜੀ ਪੂਰਨ ਬ੍ਰਹਮ ਗਿਆਨੀ ਸੱਚਖੰਡ ਵਾਸੀ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੀ ਸੱਤਵੀਂ ਬਰਸੀ ਮਨਾ ਰਹੇ ਆ। ਸੋ ਆਪ ਸਭ ਸੰਗਤਾਂ ਨੂੰ ਜੀ ਆਇਆਂ ਨੂੰ, ਸਭ ਸੰਗਤਾਂ ਸਤਿਕਾਰਯੋਗ ਹੋ। ਆਓ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ, ਨਿੱਕੀ ਸ਼ਰਧਾਂਜਲੀ ਬਾਬਾ ਜੀ ਦੇ ਚਰਨਾਂ ਵਿੱਚ ਸੁਣ ਕੇ ਜਰਾ। ਸੋ ਬੜਾ ਪਿਆਰਾ ਮੇਰਾ ਸ਼ਬਦ ਚੱਲਦਾ, ਤੁਸੀਂ ਸੁਣਦੇ ਜੇ ਸਾਰੇ, ਆ ਜਾ ਬਾਬਾ ਪਾਲਾ ਜੀ, ਆ ਜਾ ਬਾਬਾ ਗਊਆਂ ਵਾਲਿਆ। ਸੋ ਮੈਂ ਕਿਹਾ ਨਾਲੇ ਰਾਤ ਬਾਬਾ ਜੀ ਦੇ ਨਾਲੇ ਸੰਗਤਾਂ ਦੇ ਦਰਸ਼ਨ ਕਰਦੇ ਆ, ਨਾਲੇ ਆਪਾਂ ਸ਼ਬਦ ਗਾ ਲੈਂਦੇ ਆ। ਕਰਾਂ ਅਰਜ਼ੋਈ ਮੇਰੀ ਸੁਣ ਲਓ ਪੁਕਾਰ ਨੂੰ, ਤਰਸਦੇ ਪਏ ਲੋਕੀ ਤੁਹਾਡੇ ਪਿਆਰ ਨੂੰ। ਓਏ ਆ ਲੈ ਕੇ ਫੇਰ ਤੁਸੀਂ ਰੂਪ ਨਿਰਾਲਾ ਜੀ, ਹਾਂ ਰੋਂਦੀਆਂ ਨੇ ਗਊਆਂ ਤੁਹਾਡੇ ਬਿਨਾਂ ਬਾਬਾ ਪਾਲਾ ਜੀ, ਰੋਂਦੀਆਂ ਨੇ ਗਊਆਂ ਤੁਹਾਡੇ ਬਿਨਾਂ ਬਾਬਾ ਪਾਲਾ ਜੀ। ਆ ਜਿੱਥੇ ਜਿੱਥੇ ਆਏ ਤੁਸੀਂ ਥਾਵਾਂ ਖੁਸ਼ ਹੋ ਗਈਆਂ, ਹਾਂ ਜਿੱਥੋਂ ਜਿੱਥੋਂ ਲੰਘੇ ਤੁਸੀਂ ਰਾਹਾਂ ਖੁਸ਼ ਹੋ ਗਈਆਂ। ਉਹ ਤੁਹਾਡੇ ਬਿਨਾਂ ਸੁੰਨਾ ਹੋ ਗਿਆ ਗਊਸ਼ਾਲਾ ਜੀ, ਰੋਂਦੀਆਂ ਨੇ ਗਊਆਂ ਤੁਹਾਡੇ ਬਿਨਾਂ ਬਾਬਾ ਪਾਲਾ ਜੀ, ਰੋਂਦੀਆਂ ਨੇ ਗਊਆਂ ਤੁਹਾਡੇ ਬਿਨਾਂ ਬਾਬਾ ਪਾਲਾ ਜੀ। ਚਿੱਤ ਕਰੇ ਮੇਰਾ ਮੈਂ ਵੀ ਗਊਆਂ ਨਾਲ ਆ ਜਾਵਾਂ, ਜੋ ਜੋ ਤੁਸਾਂ ਦਿੱਤੀਆਂ ਸੇਵਾਵਾਂ ਨਾਲ ਆ ਜਾਵਾਂ। ਉਹ ਦਿਨ ਰਾਤ ਸੋਚੇ ਲਵ ਜਲ ਚੱਕ ਵਾਲਾ ਜੀ, ਹਾਂ ਰੋਂਦੀਆਂ ਨੇ ਗਊਆਂ ਤੁਹਾਡੇ ਬਿਨਾਂ ਬਾਬਾ ਪਾਲਾ ਜੀ, ਰੋਂਦੀਆਂ ਨੇ ਗਊਆਂ ਤੁਹਾਡੇ ਬਿਨਾਂ ਬਾਬਾ ਪਾਲਾ ਜੀ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਸੋ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਨੂੰ, ਕੱਲ ਬਾਬਾ ਜੀ ਦੀ ਬਰਸ਼ੀ ਆ, ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਪਾਲਾ ਸਿੰਘ ਜੀ। ਸੋ ਜਿਹੜਾ ਮੇਰੇ ਸ਼ਬਦ ਨੂੰ ਤੁਸੀਂ ਬੜਾ ਪਿਆਰ ਕਰਦੇ ਜੇ, ਮੈਂ ਅਮਨ ਖਲੈਰਾ ਗਹਿਰੀ ਮੰਡੀ ਦੇ ਕੋਲ ਮੇਰਾ ਛੋਟਾ ਜਿਹਾ ਪਿੰਡ ਆ। ਸੋ ਤੁਹਾਡੇ ਚਰਨਾਂ 'ਚ ਨਿੱਘੀ ਹਾਜ਼ਰੀ।
ਆ ਜਾ ਬਾਬਾ ਪਾਲਾ ਜੀ, ਆ ਜਾ ਬਾਬਾ ਗਊਆਂ ਵਾਲਿਆ, ਆ ਜਾ ਬਾਬਾ ਪਾਲਾ ਜੀ, ਆ ਜਾ ਬਾਬਾ ਗਊਆਂ ਵਾਲਿਆ। ਤੈਨੂੰ ਤੇਰੇ ਪਿਆਰੇ, ਤੈਨੂੰ ਤੇਰੇ ਪਿਆਰੇ ਅੱਜ ਵੀ ਵਾਜਾਂ ਮਾਰਦੇ, ਨਾਲੇ ਬਾਬਾ ਯਾਦ ਤੈਨੂੰ ਕਰਦੇ, ਨਾਲੇ ਗਊਆਂ ਚਾਰਦੇ। ਨਾਲੇ ਬਾਬਾ ਯਾਦ ਤੈਨੂੰ ਕਰਦੇ, ਨਾਲੇ ਗਊਆਂ ਚਾਰਦੇ ਹੋ। ਉਹ ਜਦੋਂ ਤੁਸਾਂ ਨੇ ਬਾਬਾ ਜੀ ਚੋਲਾ ਸੀ ਛੱਡਿਆ, ਸੰਗਤਾਂ ਤੇ ਗਊਆਂ ਨੂੰ ਬਾਬਾ ਜੀ ਬੜਾ ਸੀ ਦੁੱਖ ਲੱਗਿਆ। ਆ ਜਦੋਂ ਤੁਸਾਂ ਨੇ ਬਾਬਾ ਜੀ ਚੋਲਾ ਸੀ ਛੱਡਿਆ, ਸੰਗਤਾਂ ਤੇ ਗਊਆਂ ਨੂੰ ਬਾਬਾ ਜੀ ਬੜਾ ਸੀ ਦੁੱਖ ਲੱਗਿਆ। ਤਾਂ ਵੀ ਤੇਰੇ ਪਿਆਰੇ, ਤਾਂ ਵੀ ਤੇਰੇ ਪਿਆਰੇ ਸਿਦਕੋਂ ਨਾ ਹਾਰਦੇ, ਨਾਲੇ ਬਾਬਾ ਯਾਦ ਤੈਨੂੰ ਕਰਦੇ, ਨਾਲੇ ਗਊਆਂ ਚਾਰਦੇ ਹੋ। ਓਏ ਇੱਥੇ ਸੇਵਾ ਚੱਲਦੀ ਬਾਬਾ ਤੇਰੇ ਨਾਮ ਸਹਾਰੇ, ਬਾਬੇ ਬਕਾਲੇ ਵਿੱਚ ਤੈਨੂੰ ਛਾਉਣੀ ਸਾਹਿਬ ਪੁਕਾਰੇ। ਨਿਹੰਗ ਸਿੰਘ ਤੈਨੂੰ ਬਾਬਾ ਜੀ ਗੁਰੂ ਦੇ ਲਾਡਲੇ, ਬਾਬਾ ਜੀ ਮਨ ਤੋਂ ਸਤਿਕਾਰ ਦੇ। ਨਾਲੇ ਬਾਬਾ ਯਾਦ ਤੈਨੂੰ ਕਰਦੇ, ਨਾਲੇ ਗਊਆਂ ਚਾਰਦੇ। ਨਾਲੇ ਬਾਬਾ ਯਾਦ ਤੈਨੂੰ ਕਰਦੇ, ਨਾਲੇ ਗਊਆਂ ਚਾਰਦੇ ਹੋ। ਸੋ YouTube ਤੇ ਆਪਣਾ ਧਾਰਮਿਕ ਗੀਤ ਚੱਲਦਾ ਜੀ, ਆ ਜਾ ਬਾਬਾ ਪਾਲਾ ਜੀ, ਆ ਜਾ ਬਾਬਾ ਗਊਆਂ ਵਾਲਿਆ। ਸੋ ਡੀਜੇ ਵਾਲੇ ਭਾਜੀ ਦਾ ਬਹੁਤ ਬਹੁਤ thank you, ਭਾਜੀ ਨੇ ਮੈਨੂੰ ਬਾਬਾ ਜੀ ਦੇ ਸ਼ਬਦ ਪੜ੍ਹਨ ਦਾ ਟਾਈਮ ਦਿੱਤਾ। ਸੋ ਇੱਕ ਸ਼ਬਦ ਬਾਬਾ ਜੀ ਦਾ ਨਵਾਂ ਰਿਲੀਜ਼ ਕਰ ਰਹੇ ਆ। ਥੋੜਾ ਹੜ੍ਹ ਦੀ ਸਮੱਸਿਆ ਦਾ ਕਰਕੇ, ਉਧਰ ਸੇਵਾ ਜਾਣ ਕਰਕੇ ਸਾਡਾ ਉਧਰ ਜ਼ਿਆਦਾ ਧਿਆਨ ਰਿਹਾ, ਸੋ ਬਰਸੀ ਦੇ ਗਾਣਾ ਨਹੀਂ ਰਿਲੀਜ਼ ਕੀਤਾ। ਸੋ ਹੁਣ ਗਾਣਾ ਰਿਲੀਜ਼ ਕਰਾਂਗੇ, ਸੁਣ ਕੇ ਜਰਾ। ਪੁਕਾਰਦੇ ਪਏ ਆਵਾਜ਼ਾਂ ਮਾਰਦੇ ਪਏ ਆ, ਤੁਸੀਂ ਦਿਸਦੇ ਨੀ ਕਿਤੇ, ਅਸੀਂ ਭਾਲਦੇ ਪਏ ਆ। ਪੁਕਾਰਦੇ ਪਏ ਆ, ਆਵਾਜ਼ਾਂ ਮਾਰਦੇ ਪਏ ਆ, ਤੁਸੀਂ ਦਿਸਦੇ ਨੀ ਕਿਤੇ, ਅਸੀਂ ਭਾਲਦੇ ਪਏ ਆ। ਅਸੀਂ ਕਰਮਾਂ ਦੇ ਮਾਰੇ, ਤੁਸੀਂ ਦੇ ਦਿਓ ਦੀਦਾਰੇ, ਹੱਥ ਜੋੜ ਕੇ ਖੜੇ ਆਂ, ਅੱਖਾਂ ਮੀਚੀ ਜਾਂਦੇ ਆਂ। ਤੁਸੀਂ ਗਊਆਂ ਲੈ ਕੇ ਆ ਜਾਓ, ਅਸੀਂ ਉਡੀਕੀ ਜਾਂਦੇ ਆਂ। ਗਊਆਂ ਲੈ ਕੇ ਆ ਜਾਓ, ਅਸੀਂ ਉਡੀਕੀ ਜਾਂਦੇ ਆਂ।
ਬਾਬਾ ਪਾਲਾ ਜੀ, ਬਾਬਾ ਪਾਲਾ ਜੀ, ਬਾਬਾ ਪਾਲਾ ਜੀ, ਬਾਬਾ ਪਾਲਾ ਜੀ। ਉਹ ਰੂਪ ਇਲਾਹੀ ਸੀ ਜੋ ਰੱਬ ਦਾ, ਭਲਾ ਹੋਊ ਕਹਿੰਦਾ ਸੀ ਸਭ ਦਾ। ਉਹ ਨਿਗਾਹ ਮਿਹਰ ਦੀ ਜਿਸਨੇ ਸਾਰੇ ਜੱਗ ਤੇ ਕਰੀ। ਹੋ ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ ਗਲੀ, ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ। ਧੰਨ ਭਾਗੇ ਹੋਏ ਅਮੜੀ ਦੇਸੀ ਜਿਹਦਾ ਪੁੱਤਰ ਪਿਆਰਾ, ਬੇਜ਼ੁਬਾਨਾਂ ਦੀ ਸੇਵਾ ਲਈ ਬਣਿਆ ਜੋ ਸਹਾਰਾ। ਆਖਰੀ ਸਾਹ ਤੱਕ ਸੇਵਾ ਜਿਸਨੇ ਪੂਰੀ ਕਰੀ। ਹੋ ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ ਗਲੀ, ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ। ਹੈਪੀ ਤੂੰ ਵੀ ਕਰ ਲੈ ਸੇਵਾ, ਬਿਨ ਸੇਵਾ ਨਹੀਂ ਮਿਲਦਾ ਮੇਵਾ। ਓ ਬੰਦਿਆ ਤੂੰ ਵੀ ਕਰ ਲੈ ਸੇਵਾ, ਬਿਨ ਸੇਵਾ ਨਹੀਂ ਮਿਲਦਾ ਮੇਵਾ। ਓ ਜਾ ਕੇ ਉਹਦੇ ਚਰਨੀ ਜੁੜ ਜਾ, ਕਰੇ ਕਿਉਂ ਅੜੀ। ਓ ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ ਗਲੀ, ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ। ਹਾਂ ਨੰਗਲ ਚੋਰ ਨਾਲ ਮੋਹ ਸੀ ਬਾਹਲਾ, ਦਰਸ਼ਨ ਨੂੰ ਪਿੰਡ ਵੀ ਸੀ ਕਾਹਲਾ। ਬਾਬਾ ਬਕਾਲਾ ਸਾਹਿਬ ਨਾਲ ਮੋਹ ਸੀ ਬਾਹਲਾ, ਦਰਸ਼ਨ ਨੂੰ ਪਿੰਡ ਵੀ ਸੀ ਕਾਹਲਾ। ਉਹ ਸੰਗਤ ਆਉਂਦੀ ਕੱਤ ਵਹੀਰਾ ਸ਼ਰਧਾ ਬੜੀ। ਹੋ ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ ਗਲੀ, ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ ਗਲੀ, ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ। ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਬਾਬਾ ਜੀ ਦੀ ਬਰਸੀ ਦੀਆਂ, ਅੱਜ ਬਾਬਾ ਜੀ ਦੇ ਬਰਸੀ ਦਾ ਦਿਨ ਮਨਾ ਰਹੇ ਆ। ਸੋ ਕੱਲ੍ਹ ਬਾਬਾ ਜੀ ਦੀ ਬਰਸੀ ਆ। ਪੂਰਨ ਬ੍ਰਹਮ ਗਿਆਨੀ ਕਹਿੰਦੇ ਕਿ ਦੁਨੀਆ ਦੇ ਵਿੱਚ ਤਿੰਨ ਚੀਜ਼ਾਂ ਦੀ ਸੇਵਾ ਪਵਿੱਤਰ ਮੰਨੀ ਜਾਂਦੀ ਆ।
ਇੱਕ ਜਨਮ ਦੇਣ ਵਾਲੀ ਮਾਂ ਦੀ ਸੇਵਾ ਤੇ ਇੱਕ ਧਰਤੀ ਮਾਂ ਦੀ ਸੇਵਾ ਤੇ ਇੱਕ ਗਊ ਤੇ ਗਰੀਬ ਦੀ ਸੇਵਾ। ਸੋ ਜਿਹੜੀ ਸੇਵਾ ਧੰਨ ਧੰਨ ਮਹਾਂਪੁਰਖ ਬਾਬਾ ਪਾਲਾ ਜੀ ਨੇ ਆਪਣੀ ਝੋਲੀ 'ਚ ਪਵਾਈ, ਸੋ ਅੱਜ ਦੁਨੀਆ ਮੱਥੇ ਟੇਕਦੀ ਆ ਜੀ। ਸੋ ਸਾਧ ਸੰਗਤ ਜੀ, ਲੰਗਰ ਚੱਲ ਰਹੇ ਆ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਛਕਣੇ ਆ। ਇੱਧਰ ਬੀਬੀਆਂ ਸੇਵਾ ਕਰ ਰਹੀਆਂ ਬਰਤਨਾਂ ਦੀ, ਸੋ ਧੱਕਾ ਮੁੱਕੀ ਨਹੀਂ ਕਰਨਾ। ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਦੇਵੇ। ਬਾਕੀ ਥੋੜਾ ਦੁੱਖ ਦਾ ਮਾਹੌਲ ਵੀ ਚੱਲ ਰਿਹਾ ਸਾਡੇ ਸੋਹਣੇ ਰੰਗਲੇ ਪੰਜਾਬ ਤੇ। ਸੋ ਹੜ੍ਹਾਂ ਦੀਆਂ ਆਫਤਾਂ, ਬਾਕੀ ਇਹ ਕੁਦਰਤੀ ਆਫਤਾਂ ਲਾ ਲਓ ਜਾਂ ਸਰਕਾਰਾਂ ਦੀਆਂ ਲਿਆਂਦੀਆਂ ਲਾ ਲਓ, ਬਾਕੀ ਪੰਜਾਬ ਹੱਸਦਾ ਤੇ ਵਸਦਾ ਰਹਿਣਾ ਆ। ਚੜ੍ਹਦੀ ਕਲਾ ਦਾ ਜੈਕਾਰਾ ਛੱਡਾਂਗੇ ਆਪਾਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓ ਮੇਰੇ ਬਾਬੇ ਪਾਲੇ ਦਾ ਲੰਗਰ ਚੱਲਦਾ ਬੜਾ ਸਵਾਦੀ। ਓ ਮੇਰੇ ਬਾਬੇ ਪਾਲੇ ਦਾ ਲੰਗਰ ਚੱਲਦਾ ਬੜਾ ਸਵਾਦੀ। ਓ ਜਿੰਨੀ ਲੋੜ ਹੈ ਓਨਾ ਛਕਿਓ, ਓ ਕਰਿਓ ਨਾ ਬਰਬਾਦੀ। ਓ ਮੇਰੇ ਬਾਬੇ ਪਾਲੇ ਦਾ ਲੰਗਰ ਚੱਲਦਾ ਬੜਾ ਸਵਾਦੀ। ਓ ਮੇਰੇ ਬਾਬੇ ਨਾਨਕ ਦਾ ਲੰਗਰ ਚੱਲਦਾ ਬੜਾ ਸਵਾਦੀ। ਓ ਇਹ ਲੰਗਰ ਮੇਰੇ ਬਾਬੇ ਨੇ ਤਾਂ ਉਹ ਵੀਹਾਂ ਦੇ ਵਿੱਚ ਲਾਇਆ। ਉਹ ਸੇਵਾ ਕਰਨੇ ਲਈ ਪਿਤਾ ਨੇ ਉਹ ਜਦੋਂ ਸੀ ਸ਼ਹਿਰ ਘਲਾਇਆ, ਉਹ ਖਾਲੀ ਹੱਥ ਜਦ ਘਰ ਨੂੰ ਮੁੜਿਆ।
ਆਓ ਵਾਹਿਗੁਰੂ ਜੀ, ਗਰਮਾ ਗਰਮ ਟਿੱਕੀ। ਇੱਧਰ ਹੈ, ਤੁਹਾਡਾ ਧਿਆਨ ਕਿੱਧਰ ਹੈ?
ਧਰਮਾਂ ਦੇ ਨਾਮ ਤੇ ਚਲਾਕੀਆਂ ਜੀ, ਹਾਲੀਵੁੱਡ ਬਾਲੀਵੁੱਡ ਸਾਰਿਆਂ ਦਾ ਪਤਾ, ਹਾਲੀਵੁੱਡ ਬਾਲੀਵੁੱਡ ਸਾਰਿਆਂ ਦਾ ਪਤਾ, ਇਹ ਨਹੀਂ ਪਤਾ ਕਿ ਵਾਲੀ ਕੌਣ ਹਿੰਦ ਦਾ।
ਆਓ ਵਾਹਿਗੁਰੂ ਜੀ, ਗਰਮਾ ਗਰਮ ਚਾਂਗ, ਗਰਮਾ ਗਰਮ ਖੀਰ।
ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ।
ਵਾਹਿਗੁਰੂ ਜੀ, ਟਿੱਕੇ ਦਾ ਵੀ ਲੰਗਰ ਲਾਤਾ ਜੇ।
ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਲਾ ਕੇ ਜਿਨ੍ਹਾਂ ਦੀ ਕੁੱਖਾਂ ਚੋਂ ਸੀਗੇ ਸ਼ੇਰ ਜੰਮਣੇ, ਅਣਖ ਤੇ ਦੱਸੋ ਕਾਹਦੀ ਹਿੰਡਿਆ। ਓ ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਓ ਉਰਫੀ ਜਾਵੇਦ ਵਾਂਗੂ ਪਾਉਣ ਲੱਗੀਆਂ ਧੀਆਂ ਸਰਦਾਰਾਂ ਦੀਆਂ ਸ਼ਾਰਟ ਕੱਪੜੇ, ਉਹ ਸਿਰ ਤੇ ਦਮਾਲਾਂ ਨਾਲੇ ਜੀਨ ਪਾਉਂਦੀਆਂ ਜੀ, ਸਿੱਖੀ
ਵਾਲੇ ਕਰਦੇ ਅਸੂਲ ਵੱਖਰੇ, ਇਹਨਾਂ ਫਿਰ ਬੱਚਿਆਂ ਨੂੰ ਕੀ ਦੱਸਣਾ, ਬਾਣੀ ਬਾਣਿਆਂ ਚ ਫੁੱਲ ਆਗਾ ਖਿੜਦਾ। ਓ ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਦੁਨੀਆ ਬਥੇਰੀ ਫੈਨ ਪੁੱਤ ਤੇਰੇ ਦੀ, ਬੇਬੇ ਪੁੱਤ ਤੇਰਾ ਫੈਨ ਹਰੀ ਸਿੰਘ ਦਾ। ਜੱਟ ਨਾਗਣੀ ਬਾਬੇ ਨੇ ਕਹਿੰਦੇ ਹਾਥੀ ਫੜਤਾ, ਤੇ ਹੁਣ ਸਾਡੇ ਗੁਰੂ ਦੇ
ਆਪਣਾ ਸ਼ਬਦ ਚੱਲ ਰਿਹਾ ਫੈਨ ਹਰੀ ਸਿੰਘ ਦਾ।
ਚੜ ਫੌਜਾਂ ਆਉਣ ਸਾਡੇ ਵੱਲ ਨੂੰ, ਬਾਪੂ ਦੀਪ ਸਿੰਘ ਚਾਹੁੰਦੇ ਨੇ ਅੰਦਰ ਵਾੜ ਤੇ। ਉਹ ਭੁੱਲ ਇਤਿਹਾਸ ਨਾ ਤੂੰ ਜਾਵੀਂ ਨਿੰਦਰਾ, ਕੇ ਅੰਮ੍ਰਿਤਸਰ ਸ਼ਹਿਰ ਨੇੜੇ ਪਿੰਡ ਆ।
ਐ ਨੂੰ ਕਰ। ਆ ਪਹੁੰਚ ਚੁੱਕੇ ਬਾਗੇ ਪਿੰਡ।
ਦਵਿੰਦਰ ਸਿੰਘ ਬਾਗੇ ਵੀ ਮੇਰਾ ਭਰਾ ਆਇਆ ਵਾ, ਸ਼ਬਦਾਂ ਦੀ ਹਾਜ਼ਰੀ ਅਸੀਂ ਭਾਲੀ ਆ। ਹੁਣ ਚਾਲੇ ਪਾਉਣੇ ਆ ਪਿੰਡ ਨੂੰ, ਅਸੀਂ ਵਾਪਸ ਜਾ ਰਹੇ ਆ। ਛੱਡ ਆਵਾਂ ਤੈਨੂੰ।
ਦੇਖ ਲਓ ਹੁਣ ਜਾਣਾ।
ਲੋ ਵੀਰ ਜੀ, ਆਪਾਂ ਬਾਬਾ ਬਕਾਲਾ ਸਾਹਿਬ ਦੀ ਬਰਸੀ ਤੋਂ ਪਿੰਡ ਵਾਪਸ ਚਾਲੇ ਪਾਏ ਆ। ਅਮਨ ਵੀਰ ਨਾਲ ਹੈਪੀ ਵੀਰ, ਦਵਿੰਦਰ ਵੀਰ ਜੀ, ਪਿੰਡ ਭੋਏ।
ਬੜਾ ਭਰਾਵਾ ਬੜਾ ਪਛਤਾਉਣ ਡਿਆ ਜਾਂਦਾ ਗੁਰੂਆ, ਮੈਂ ਆਉਣਾ ਸੀ। ਆਂਦਾ ਤੂੰ ਮੈਨੂੰ ਦੱਸਿਆ ਨਹੀਂ ਬਸ। ਉਹ ਇਦਾਂ ਹੀ ਭਰ ਜਾਣਾ ਸੀ।
ਲੋ ਜੀ ਵੀਰ ਜੀ, K F C।
ਏਦਾਂ ਹੀ ਹੁਣ ਉਹ ਉਹਦਾ ਕੈਮਰਾ ਖੁੱਲ ਜਾਂਦਾ, ਖੁੱਲ ਗਿਆ।
ਲੋ ਜੀ, ਆਪਾਂ K F C ਆ ਗਏ ਆ ਜੀ, Westwood Village out outlet mall. ਲੋ ਜੀ।
ਓ।
ਓਹੋ, ਸਿਕਿਉਰਿਟੀ ਵੀਰ ਨੇ ਆਵਾਜ਼ ਦੇ ਲਈ। ਓ ਸੌਰੀ ਵੀਰੇ, ਸੌਰੀ। ਲੋ ਜੀ, ਆਹ ਕੱਟਦੀ ਸਿਕਿਉਰਿਟੀ ਵੀਰ ਨੇ ਪਰਚੀ ਕੱਟਤੀ, ਵੀਰ ਉਹਨਾਂ ਨੂੰ ਦੇਤੀ ਆ ਤੇ ਆਹ ਲੱਗਾ ਮੋਟਰਸਾਈਕਲ ਤੇ ਆਪਾਂ ਫੇਰ ਹੁਣ ਵਾਪਸ ਨੂੰ ਚੱਲ ਜਾਣਾ ਆ।
ਊੜਾ ਬੋਤਾ ਜਿਹਨੂੰ ਕਹਿੰਦੇ ਆ, ਊੜਾ ਊਠ।
ਊੜਾ ਊਠ ਵੀਰ ਜੀ, ਬੋਤਾ। ਲੋ ਵੀਰ ਜੀ, K F C 'ਚ ਊਠ ਵੀ ਤੁਰੇ ਫਿਰਦੇ ਆ।
ਹਾਂ, ਊਠ ਲਾ ਕੇ ਖਲੋਵਾ।
ਖਲੋ ਜੋ ਵੀਰ ਕਹਿੰਦਾ ਊਠ ਲਾ ਕੇ ਖਲੋ ਕੇ ਫੋਟੋ ਖਿੱਚਣੀ, ਖਿੱਚ ਸਕਦੇ ਵੀਰ ਜੀ। ਉਹ ਵੀਰ ਜੀ, ਆਪਾਂ ਬਾਬਾ ਪਾਲਾ ਜੀ ਦੀ ਬਰਸੀ ਤੋਂ ਘਰ ਨੂੰ ਵਾਪਸ ਜਾਂਦੇ ਸੀ, ਰਸਤੇ 'ਚ ਬਾਬਾ ਮਿਲੀ ਆਪਾਂ ਨੂੰ। ਪੰਜਾਬ ਬਾਰਡਰ
ਵਾਲਿਆਂ ਦੇ ਵਾਲਿਆਂ ਦੀ ਸਹਾਇਤਾ ਕਰਕੇ ਆਏ।
ਜੋ ਕਿ ਹਰ ਪੀੜਤਾਂ ਦੀ ਸੇਵਾ 'ਚ ਆਏ ਵੀਰ।
ਹਾਂ।
ਤੇ ਬਹੁਤ ਧੰਨਵਾਦ ਵੀਰਾਂ ਦਾ, ਜੋ ਕਿ ਮੁਸੀਬਤ 'ਚ ਫਸੇ ਲੋਕਾਂ ਨੂੰ ਵੀ ਆ ਜੀ।
ਹਰਿਆਣੇ ਦੇ ਲੱਗਦੇ ਦਾਰਾਪੁਰ ਤੋਂ ਪੰਜਾਬ।